ਲੀਟ ਮਾਰਦਾ ਨਾ ਬਣੀ ਦਾ ਉਹ ਮਰੀ ਜਾਂਦਾ ਤੂੰ ਬਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਸੀਗੇ ਇੱਕ ਜ਼ਰੂਰੀ ਕੰਮ, ਸਾਡੀ ਸਾਰੀ ਟੀਮ ਚੱਲੀ ਸੀ। ਇੱਕ ਮੁੰਡਾ ਆਪਾਂ ਚੱਕਣਾ ਮਾਨਸ- ਮਾਨਸਾ ਤੋਂ, ਤੇ ਉਮੀਦ ਕਰਦੇ ਹਾਂ ਸਾਡੀ ਸਾਰੀ ਗੱਲਬਾਤ ਤੁਹਾਨੂੰ ਘੈਂਟ ਲੱਗੂਗੀ। ਮੋਬਾਈਲ ਬੜਾ ਹਲਦਾ ਹੈ ਤੇ ਮੰਨਦੇ ਹੀ ਨਹੀਂ ਕਿ ਵੀ ਮੈਂ ਆਖਿਆ ਭਾਈ ਹਲਦਾ ਹੈ, ਕਹਿੰਦੇ ਨਹੀਂ। ਠੀਕ ਹੈ ਜੀ। ਤੇ ਬਾਕੀ ਇਹ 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 ਆ ਚੱਕਤਾ ਸੀ ਮੋਟਰਸਾਈਕਲ ਵਾਲਾ। ਤੇ ਬਾਕੀ ਬਾਬਾ ਭਲੀ ਕਰੇ ਜੀ। ਇਹ ਆਪਣੇ ਅੰਮ੍ਰਿਤ ਦਾ ਬਲੌਗ ਹੈ, ਅੰਮ੍ਰਿਤ ਦੇ ਬਲੌਗ ਨਾਲ ਸਾਡੇ ਨਾਲ ਜੁੜਿਆ ਕਰੋ। ਅੰਮ੍ਰਿਤ ਟੀਵੀ ਦੇ ਨਾਮ ਤੇ ਚੈਨਲ ਹੈ।
ਨੱਬੇ ਚੁਰਾਨਵੇਂ
ਕਿੰਨੇ?
ਨੱਬੇ ਚੁਰਾਨਵੇਂ ਨੱਬੇ
ਨੱਬੇ ਤਰਾਨਵੇਂ
ਉੱਨੀ ਨੱਬੇ
ਉੱਨੀ ਨੱਬੇ।
ਉੱਨੀ ਨੱਬੇ। ਇਸ ਚੈਨਲ ਦੇ ਉੱਤੇ ਤੁਸੀਂ ਜਰੂਰ ਵਿਜ਼ਿਟ ਕਰਿਆ ਕਰੋ ਤੇ ਜਿਹੜੀਆਂ ਆਪਣੀਆਂ ਐਂਟਰਟੇਨਮੈਂਟ ਵਾਲੀਆਂ ਵੀਡੀਓ ਨੇ ਉਹ ਆਉਂਦੀਆਂ ਗੁਰਪ੍ਰੀਤ ਸਿੱਧੂ ਨੱਬੇ ਚੁਰਾਨਵੇਂ ਤੇ ਤੇ ਫੇਸਬੁੱਕ ਆਪਣਾ ਗੇਲ ਮਾਨਸ ਵਾਲੇ ਤੇ। ਇਸ ਟਾਈਮ ਅਸੀਂ ਗੇਲ ਮਾਨਸ ਵਾਲਾ ਜਿਹੜੇ ਕਿ ਫੇਮਸ ਐਕਟਰ ਨੇ ਉਹਦੇ ਨਾਲ ਅਸੀਂ ਬੈਠੇ ਆ। ਠੀਕ ਹੈ ਜੀ, ਬਾਬਾ ਮਿਹਰ ਕਰੇ। ਤੇ ਬਾਕੀ ਆਪਣੀ ਸਾਰੀ ਟੀਮ ਬੈਠੀ ਹੈ। ਉਹ ਬੈਠਾ ਬੱਬੀ ਜਿਹੜਾ ਕਦੇ ਕਦੇ ਕਰੈਕਟਰ ਕਰਦਾ, ਪਰ ਜਦੋਂ ਕਰਦਾ ਕਰਦਾ ਬਹੁਤ ਘੈਂਟ ਆ। ਵੀ ਇਹਦੀ ਐਕਟਿੰਗ ਸਭ ਤੋਂ ਵੱਧ ਮੈਨੂੰ ਪਸੰਦ ਆਉਂਦੀ ਹੈ। ਠੀਕ ਹੈ ਜੀ, ਕਿਰਨਾਂ ਦਾ ਯਾਰ ਹੈ ਭੈਣਗੜਾ ਵਾ ਇਹ। ਤੇ ਬਾਕੀ ਸਾਰੇ ਬਾਬਾ ਮਿਹਰ ਕਰਨ, ਹੱਸਣ ਖੇਡਣ ਵਾਲੀਆਂ ਗੱਲਾਂ ਨਹੀਂ ਤੁਹਾਡੇ ਨਾਲ ਕਰਦੇ ਰਹਿੰਦੇ ਆ। ਅੱਛਾ, ਜਿਹੜਾ ਇਹ ਬਲੌਗ ਹੈ ਇਹ ਤੁਸੀਂ ਜਿਵੇਂ ਖੇਤੀ ਨਾਲ ਸੰਬੰਧਿਤ ਗੱਲਾਂ, ਕੋਈ ਦੁੱਧ ਬਾਅਦ ਬਾਰੇ ਪੁੱਛਣਾ ਦੱਸਣਾ, ਇਸ ਚੈਨਲ ਦੇ ਉੱਤੇ ਤੁਸੀਂ ਕਮੈਂਟ ਕਰਕੇ ਸਾਡੇ ਨਾਲ ਇਸ ਬਾਰੇ ਗੱਲਬਾਤ ਕਰ ਸਕਦੇ ਹੋ। ਬਾਕੀ ਜਿਹੜੀਆਂ ਐਂਟਰਟੇਨਮੈਂਟ ਵਾਲੀਆਂ ਵੀਡੀਓ ਤੁਹਾਨੂੰ ਪਤਾ ਗੁਰਪ੍ਰੀਤ ਸਿੱਧੂ ਨੱਬੇ ਚੁਰਾਨਵੇਂ ਤੇ ਗੇਲ ਮਾਨਸਾ ਵਾਲਾ ਚੈਨਲ ਤੇ ਆਉਂਦੀਆਂ ਰਹਿਣਗੀਆਂ। ਠੀਕ ਹੈ ਜੀ, ਬਾਕੀ ਗੱਲਬਾਤ ਆਪਾਂ ਫੇਰ ਕਰਾਂਗੇ। ਧੰਨਵਾਦ।
ਅੱਜ ਆਪਾਂ ਗਏ ਸੀਗੇ ਗਿੱਦੜਬਾਹੇ। ਗਿੱਦੜਬਾਹੇ ਹੋ ਗਿਆ ਆਪਾਂ ਨੂੰ ਇੱਕ ਵੇਲਾ ਆਉਂਦੇ ਕਰਦੇ, ਕਿਉਂ ਅੱਜ ਆਪਣਾ ਪੋਡਕਾਸਟ ਸੀਗਾ ਬਾਈ ਜੀ, ਇੰਟਰਵਿਊ ਸੀ ਆਪਣੀ, ਤੇ ਉਹਦੇ ਕਰਕੇ ਆਪਾਂ ਨੂੰ ਹਨੇਰਾ ਹੋ ਗਿਆ ਆਉਂਦੇ ਕਰਦੇ। ਤੇ ਅੱਜ ਕੋਈ ਘਰੇ ਹੈ ਨਹੀਂ ਸੀਗਾ ਤੇ ਗਊ ਖੜੀ ਸੀ ਧਾਰ ਚੋਣ ਵਾਲੀ। ਹੁਣ ਆਪਾਂ ਧਾਰ ਤੇ ਡਿਊਟੀ ਲੱਗ ਗਈ ਹੁਣ ਸਰ ਆਪਣੀ। ਤੇ ਬੱਬੀ ਗਿਆ ਹੋਇਆ ਆਪਣੇ ਅੱਜ ਮਾਸੀ ਕਹਿੰਦੇ ਵਿਆਹ ਜਾਣਾ ਸੀਗਾ ਰਾਜਸਥਾਨ 'ਚ, ਤੇ ਉੱਥੇ ਗਿਆ ਹੋਇਆ ਘਰ ਸਾਂਭਣ। ਤੇ ਲਓ ਜੀ ਆਪਣਾ ਗਾਈਆਂ ਵੀ ਰਿੰਗੀ ਜਾਂਦੀਆਂ ਸੀ। ਆਹ ਦੇਖ ਸ਼ੇਰੂ ਚੁੰਗੀ ਜਾਂਦਾ ਦਵਾ ਦਵਾ। ਤੇ ਇਹ ਤੋਂ ਬਾਅਦ ਆਪਾਂ ਤਾਰ ਤੂਰ ਚੋ ਕੇ ਇਹਦੀ ਤੇ ਫੇਰ ਪਾਵਾਂਗੇ ਆਪਾਂ ਨੀਰਾ ਸਵੇਰੇ ਵਾਲਾ ਭਰਾਵੋ, ਤਾਂ ਨੀਰਾ ਵੀ ਜ਼ਰੂਰੀ ਹੈ। ਲਓ ਜੀ, ਉਸ ਤੋਂ ਬਾਅਦ ਦੱਸਦੇ ਸੀ ਆਪਾਂ ਵਿੱਚ ਬਲੌਗ ਬਣਾਉਂਦੇ ਬਣਾਉਂਦੇ ਫੋਨ ਆ ਗਿਆ ਆਪਾਂ ਨੂੰ, ਤੇ ਫੋਨ ਸੁਣਨ ਲੱਗ ਗਏ ਸੀ। ਇਹ ਤੋਂ ਬਾਅਦ ਪਾਵਾਂਗੇ ਆਪਾਂ ਨੀਰਾ ਨੂਰਾ। ਉਹ ਤੜਕੇ ਵੀ ਆਪਾਂ ਮਾਲ ਨੂੰ ਭਾਈ ਬੰਨਣਾ ਬਾਹਰ।
ਤੇ ਉਦੋਂ ਬਾਅਦ ਆਪਾਂ ਇਸ਼ਨਾਨ ਇਸ਼ਨੂਨ ਕਰਕੇ ਭਾਈ ਤੇ ਫਿਰ ਆਪਾਂ ਉਹ ਕਰਾਂਗੇ, ਰੋਟੀ ਰੂਟੀ ਖਾਵਾਂਗੇ। ਤੇ ਐਂਡ ਆਪਣਾ ਇੱਥੇ ਹੀ ਅੱਜ ਦੇ ਬਲੌਗ ਦਾ ਸਮਾਪਤ ਕਰਦੇ ਹਾਂ ਹੁਣ ਆਪਾਂ, ਤੇ ਇੱਥੇ ਹੀ ਆਪਣਾ ਬਲੌਗ ਅੱਜ। ਠੀਕ ਆ ਜੀ, ਸਤਿ ਸ੍ਰੀ ਅਕਾਲ ਆ ਜੀ ਸਾਰਿਆਂ ਨੂੰ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ। ਤੇ ਵੀਡੀਓ ਨੂੰ ਸਕਿੱਪ ਨਾ ਕਰਿਓ ਜੀ, ਸਾਰੇ ਜਣੇ ਦੇਖਿਓ ਚੰਗੀ ਤਰ੍ਹਾਂ ਵੀਡੀਓ। ਜੇ ਸਕਿੱਪ ਕਰਕੇ ਲੰਘਾਈਏ ਤਾਂ ਤਾਂ ਵੀ ਵੀਡੀਓ ਕੋਈ ਵੀ ਆ ਤਾਂ ਦੇਖ ਲਿਆ ਕਰੋ ਬਾਈ ਜੀ। ਧੰਨਵਾਦ ਬਾਈ ਜੀ।
ਥੋੜਾ ਥੋੜਾ ਸੀਨ ਲਈ ਜਾਇਆ ਕਰੋ ਕਦੇ ਕਿਤੋਂ ਕਦੇ ਕਿਤੋਂ, ਫੇਰ ਬਲੌਗ ਬਣ ਜੂਗਾ।
ਹਾਂਜੀ।
ਐਡਾ ਹੱਥ ਮੇਰੇ ਮੂਹਰੇ ਕਰ ਲਿਆ, ਕਮਾਲ ਦੀ ਗੱਲ ਹੈ ਯਾਰ ਤੇਰੀ।
ਲੈ ਆਉਂਦੇ ਹੋਏ ਮੈਨੂੰ ਆ ਫੁੱਲ ਦਵਾ ਕੇ ਲੈ ਕੇ ਚੱਲੇ, ਕਹਿੰਦੇ ਕੋਠੀ ਭਰਨ ਵਾਸਤੇ ਆਪਾਂ ਲੈ ਕੇ ਚੱਲਾਂਗੇ, ਕਹਿੰਦੇ ਨਵੀਂ ਕੋਠੀ ਨਵੀਂ ਖੜੀ ਹੈ।
ਮੈਂ ਇਹ ਕੀ ਚਲਾਵਾਂਗੇ ਲੱਗਦੇ ਨਹੀਂ।
ਹਾਂ, ਇਹ ਕਹਿਣਾ ਨਹੀਂ ਚਾਹੀਦਾ ਕਿਸੇ ਨੂੰ, ਐਡੀ ਗੱਲ ਆ। ਮੈਂ ਪਾਉ ਮੈਂ ਗੀਤ ਚ ਪਾਉਂਗਾ ਹੁਣ, ਮੈਨੂੰ ਤਾਂ ਪਾਉਣ ਦੀ ਨਹੀਂ। ਉਹ ਮੈਂ ਤੇ ਗੁਰਵਿੰਦਰ ਗੀਤਾਂ ਵਾਲੀ ਡਿਸਕਸ ਚੱਕਾਂਗੇ ਚਿੱਤਰ ਭੁੰਡੀ ਇਹਨਾਂ ਨੂੰ ਅੜ ਚਾਹੁੰਦੇ ਇਹਨੇ ਕਿ। ਠੀਕ ਹੈ ਜੀ, ਬਾਕੀ ਦੀ ਕਾਰਵਾਈ ਅਸੀਂ ਤੁਹਾਨੂੰ ਜਾ ਕੇ ਦਿਖਾਵਾਂਗੇ। ਤੇ ਇਸ ਬਲੌਗ ਨੂੰ ਸਾਡੇ ਨੂੰ ਬਹੁਤ ਪਿਆਰ ਦੇਣਾ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਤੁਸੀਂ ਦਿਲੋਂ ਸਾਡੇ ਨਾਲ ਜੁੜੇ ਹੋਏ ਹੋ, ਸਾਡੀ ਗੱਲਬਾਤ ਨੂੰ ਸੁਣਦੇ ਹੋ। ਤੇ ਬਾਕੀ ਜਿਹੜਾ ਆਪਣਾ ਚੈਨਲ ਗੁਰਪ੍ਰੀਤ ਸਿੱਧੂ ਦੇ ਨਾਮ ਤੇ ਬਣਿਆ ਹੋਇਆ ਹੈ, ਉਹ ਤੋਂ ਤੁਹਾਨੂੰ ਪਤਾ ਵੀ ਸਾਡੀਆਂ ਐਂਟਰਟੇਨਮੈਂਟ ਵਾਲੀਆਂ ਵੀਡੀਓ ਜਿਹੜੀਆਂ ਆਉਂਦੀਆਂ ਨੇ, ਫਿਲਮਾਂ ਸ਼ਿਲਮਾਂ, ਹਾਂ, ਤੇ ਉਸ ਚੈਨਲ ਦੇ ਉੱਤੇ ਵੀ ਤੁਸੀਂ ਜ਼ਰੂਰ ਵਿਜ਼ਿਟ ਕਰਨਾ ਜੀ, ਗੇਲ ਮਾਨਸਾ ਵਾਲੇ ਤੇ ਵੀ ਕਰਨਾ।
ਫਿਲਮਾਂ ਸ਼ਿਲਮਾਂ ਮਨੋਰੰਜਨ।
ਤੇ ਬਲੌਗਿੰਗ ਦੇਖਣ ਦੇ ਲਈ ਤੁਸੀਂ ਇਸ ਚੈਨਲ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੋ।
ਮੱਛੀ ਚੌਂਕ 'ਚ ਪਹੁੰਚ ਚੁੱਕੇ ਜੀ।
ਇੱਧਰ ਬਣਾਉਣਾ ਸੀ ਨਾ, ਇੱਧਰ ਚੌਂਕ ਆ ਗਿਆ।
ਹਾਂ, ਕਗਾ ਦੇ ਕਗਾ ਦੇ ਮੱਛੀ ਚੌਂਕ।
ਤੁਸੀਂ ਪੁੱਛਦੇ ਰਹੇ ਨੇ ਉਹ ਕਮੈਂਟਾਂ 'ਚ ਕਿ ਬਾਈ ਕਿਹੜਾ ਪਿੰਡ ਹੈ, ਕੀ ਗੱਲਬਾਤ ਹੈ। ਪਿੰਡ ਆਪਣਾ ਦਾਨੇਵਾਲਾ, ਜ਼ਿਲ੍ਹਾ ਮਾਨਸਾ, ਇਹਦਾ ਲੱਗ ਜਾਂਦਾ ਹੈਗਾ।
ਕੱਟ ਕੱਟ ਕੇ ਮੇਰੀ ਗੱਲ ਲੋਕ ਲੋਕ ਕਰ ਰਹੇ ਤੁਸੀਂ ਹੋਰ ਗੱਲਬਾਤ ਕਰਦੇ ਕਰਦੇ ਇੱਕ ਦੋ ਤਿੰਨ
ਹਾਂਜੀ, ਤੇ ਮੱਛੀ ਚੌਂਕ ਆਪਾਂ ਟੱਪ ਚੁੱਕੇ ਹੈ। ਭੀੜ ਭੜੱਕਾ ਬਹੁਤ ਜ਼ਿਆਦਾ ਹੈ।
ਕਰ ਲੈ ਸ਼ਹਿਰ
ਦਿਖਾ ਦੇ ਵੀ ਸ਼ਹਿਰ ਵੀ ਕੋਈ ਪਲਾਨ ਚੱਪਾ ਉਹਦਾ ਕੱਟੀ ਦਾ ਨੀਗਾ, ਤੁਹਾਨੂੰ ਅੱਜ ਵੀ ਪਤਾ ਹੈ।
ਮੋਟਰਾਂ ਦਿੱਤੀਆਂ,
ਮੋਟਰਾਂ ਦਿੱਤੀਆਂ ਤੇ ਖਾਲ ਬਣਾ ਦੇ ਪਤੰਦਰ ਨੇ ਜਮਾ ਖੇਤ ਜਮਾ, ਜਿੱਥੇ ਜਾ ਕੇ ਖਾਲ ਮੁੱਕਦਾ ਹੁੰਦਾ, ਜਿਹਨੂੰ ਆਪਾਂ ਟੇਲ ਕਹਿੰਦੇ ਆ ਪੰਜਾਬੀ 'ਚ।
ਖਾਲ ਬਣਾ ਤੇ ਪਾਣੀ ਕਦੇ ਆਇਆ ਨਹੀਂ, ਇਹ ਵੀ ਗੱਲ ਨਾਲ ਹੈਗੀ ਆ।
ਹਾਂ, ਜਿਹਨੂੰ ਆਪਾਂ ਟੇਲ ਕਹਿੰਦੇ ਹੁੰਦੇ ਆ।
ਖਾਲ ਜ਼ਰੂਰ ਬਣਾ।
ਮੂੰਹ ਚ ਪਾ ਦੇ, ਮੂੰਹ ਚ।
ਪਾਣੀ ਪਤੰਦਰਾਂ ਨੇ ਆਮ ਵਾਲਿਆਂ ਨੇ ਆਉਣ ਲਾਤਾ ਟੇਲਾਂ ਤੇ।
ਪਾਣੀ ਮਾਨ ਸਾਹਿਬ ਨੇ ਵੇਚਿਆ, ਖਾਲ ਇਹਨਾਂ ਨੇ ਬਣਾਏ ਆ।
ਹਾਂ, ਜਮਾ ਟੇਲ ਤੇ ਪਹੁੰਚਣੇ ਇਹਨਾਂ ਨੇ ਲਾਤਾ ਪਾਣੀ ਤੇ ਖਾਲ ਉਹਨਾਂ ਨੇ ਰੜ ਕੇ ਵੜਤੀ ਸੀ ਹੈਂ।
ਜਿਹੜੀ ਗੱਲ ਆ ਉਹ ਕਹਿਣੀ ਪਊਗੀ। ਹਾਂ, ਤੇ ਖਾਲ ਭਾਈ ਉਹਨਾਂ ਨੇ ਬਣਾ ਦਿੱਤੀ ਸੀ ਭਾਗ ਲਾ ਦੋ ਹਜ਼ਾਰ
ਤੇ ਹੁਣ ਉਹ ਇੱਕ ਗੱਲ ਹੈਗੀ ਆ, ਨੌਕਰੀਆਂ ਇਹ ਵੱਧ ਦੇ ਰਹੇ ਨੇ।
ਨੌਕਰੀਆਂ ਇਹਨਾਂ ਨੇ ਗੜਤੀ ਕਰਦਾ।
ਜਿਹੜੇ ਗਰੀਬ ਗੁਰਬੇ ਦਾ ਜਵਾਕ ਸੀ, ਸਾਰਾ ਪਰਸੈਂਟਾਂ ਦੇ ਹਿਸਾਬ ਨਾਲ।
ਹੁਣ ਆਪਣੇ ਆਪਣੇ ਜਵਾਕ ਗਏ ਨੇ, ਕਿੱਥੇ ਵਗ ਜਾਂਦੇ ਪਹਿਲਾਂ, ਜੇ ਕਿਤੇ ਪਹਿਲਾਂ ਵਾਲੀ ਗੱਲ ਹੁੰਦੀ ਨਹੀਂ ਜਾਂਦੀ।
ਹਾਂ ਹਾਂ, ਸਹੀ ਗੱਲ ਹੈ।
ਲੱਗੇ ਕਰਦੇ ਆ ਗੱਲਬਾਤ, ਉਹ ਇਹ ਤੁਹਾਨੂੰ ਦਿਖਾਵਾਂਗੇ। ਤੇ
ਤੂੰ ਬਹਿ ਜਾ, ਤੂੰ ਹੋ ਜਾ।
ਲੈ ਮੈਂ ਬੈਠਾ।
ਬਾਹਲਾ ਗੱਡਖਾਨਾ ਹੋਇਆ ਹਨਾ, ਬਾਹਲਾ ਗੱਡਖਾਨਾ ਹੋਇਆ। ਜਦੋਂ ਆਪਾਂ ਅਠਾਨਵੇਂ ਪਚਾਨਵੇਂ ਸੀਗੇ ਉਦੋਂ ਕੋਈ ਗੱਡਖਾਨਾ ਨਹੀਂ ਸੀ, ਵਿਹਲੀਆਂ ਸੜਕਾਂ, ਕਦੇ ਝਰੀਟ ਮਾਨਸਾ ਕਦੇ ਜਾਂਦੇ ਹਨਾ।
ਉਦੋਂ ਤਾਂ
ਆਹ ਦੇਖੋ ਜੀ ਬਿਲਡਿੰਗਾਂ
ਤੇ ਅੱਜ ਨਹੀਂ ਵੀ ਬਸ ਆ ਜਾਂਦੇ।
ਹਾਂ, ਤੇ ਹੁਣ ਭੈਣ ਦਾ
ਬਠਿੰਡਾ ਸ਼ਹਿਰ ਦੀਆਂ।
ਆਹ ਦੇਖੀ ਬਿਲਡਿੰਗ
ਅਸੀਂ ਦੇਖੋ,
ਉਹਦੇ ਪੈਰ ਝੜ ਗਏ ਸੀ ਮੇਰੇ, ਉਹ ਕੱਢੇ ਆ।
ਮਿਲਿਆ ਬਿਲਡਿੰਗ ਬਣੀ ਜਾਂਦੀ ਯਾਰ।
ਹਾਂ, ਬਠਿੰਡੇ ਦਾ, ਮਲੋਟ ਦਾ, ਮੰਨ ਲਓ ਚੰਡੀਗੜ੍ਹ ਦਾ, ਹੁਣ ਆਪਾਂ ਮਾਨਸਾ ਬਣਾਇਆ ਹੈਂ।
ਹੋਰ ਤਾਂ
ਇੱਧਰ ਵਗ ਜਾਓ, ਇੱਧਰ ਵਗ ਜਾਓ, ਇੱਧਰ ਵਗ ਜਾਓ।
ਦੇਖ ਓਏ, ਆਪਾਂ ਪਹਿਲਾਂ ਪਹਿਲਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਇਹ ਕਿਹੜੀ ਬਿਲਡਿੰਗ
ਹਾਂ ਹਾਂ, ਇਹਨਾਂ ਉਹਨਾਂ ਉਹਦੇ ਨਾਲ ਕਰਨਾ ਇਹ ਐਪਲ ਨਾਲ, ਉੱਪਰ ਤੇ ਐਪਲ ਨਾਲ ਕਰ ਜੀ ਕੀ ਚੱਕ ਲਓ।
ਆਹ ਦੇਖ
ਭਾਈ ਨੂੰ ਉਹਨੇ ਭੈਣ ਦੀ ਚਾਹ ਬਣਾ ਲਈ ਕੀ ਹੋਵੇ ਯਾਰ, ਠੰਡਾ ਛੱਡ ਦਿੰਦਾ ਕੇ
ਸਾਡੀ ਤਾਂ ਉਹ ਮੰਨ ਲਾ ਵੀ
ਨਾ ਆਏ ਨਾ ਹੋਣਾ ਇਹ ਗੱਲ। ਕੁੜੀ ਕੀ ਇਹਨੂੰ ਤੁਸੀਂ ਭੈਣ ਦੇ ਚਲੋ ਦੇਖ ਕਿੱਡਾ ਘੈਂਟ ਪੁਲ ਕਿਵੇਂ ਬਲ ਪਾਏ ਤੇ ਛੋਟੀ ਭੈਣ ਨੂੰ ਥੱਲੇ ਗਾਡਰ ਗੁੱਡ ਰਹਿ ਗਿਆ ਓਏ।
ਕਿਉਂ ਜਾਂਦੀਆਂ ਮਿਹਨਤ ਫੇਕ ਹੈ
ਭੈਣ ਨੂੰ ਆਠਾ ਪੈ ਗਿਆ ਓਏ, ਆਠਾ ਓਏ,
ਇਹਦਾ ਸ- ਇਹਦਾ ਸਪਰਿੰਗ ਲੱਗਿਆ, ਉਹ ਬੁੜਕਦੀ ਆ ਨਾ ਗੱਡੀ।
ਹੋਰ ਓਏ ਆਠਾ ਪੈ ਗਿਆ।
ਆਹ ਬਿਲਡਿੰਗਾਂ ਦੇਖ ਪੂਰੀਆਂ ਤਕੜੀਆਂ ਇੱਧਰ।
ਆਉਂਦਾ
ਜ਼ੂਮ ਕਰਕੇ ਮੂੰਹ ਦੇ ਵਿੱਚ ਕਿੱਡੇ ਖੇਤ ਨੇ ਇੱਧਰ। ਉਹ ਬੱਲੇ ਤੁਹਾਡੇ ਕਮਾਲ ਹੀ ਕਰਤੀ ਆ ਰੋਡਾਂ ਵਾਲੀ ਤਾਂ ਨਾ, ਐ ਜਾਂਦਾ ਵੀ
ਉਹ ਦੁਨੀਆ ਚ ਆਉਂਦੀ ਕਿਵੇਂ
ਕਾਹਨੂੰ ਪੁੱਛਦਾ
ਜਿਵੇਂ ਸੜਕ ਪਿੱਛੇ ਭੱਜਦੀ ਹੁੰਦੀ ਆ, ਸੌ ਤੇ ਚੜਦੀ ਆ ਨਾ। ਕਿੱਡੇ ਕਿੱਡੇ ਟਰਾਲੇ
ਬਾਹਰਲਾ ਮੁਲਕ ਹੀ ਬਣਿਆ ਪਿਆ ਨਾ ਚਾਚਾ ਓਏ।
ਭੈਣ ਦੇ ਯਾਰ ਦੇ, ਜੇ ਇਹੋ ਜਿਹੇ ਟਰਾਲੇ ਭੁੱਕੀ ਤੇ ਆ ਜਾਣ ਪਿੰਡ
ਛਾਤਾ ਹਨਾ ਓਏ,
ਉਹ ਚੌਕ ਦੇ ਥੱਲੇ ਘਕਾਵਾਂਗੇ ਓਏ।
'ਚ। ਇੱਧਰ ਬਈ ਉੱਤੋਂ ਦੀ
ਹਾਂ, ਉੱਤੋਂ ਦੀ ਘਕਾ ਲਾ ਭਾਵੇਂ ਇੱਥੋਂ ਦੀ ਘਕਾ ਲਾ, ਕਿਤੇ ਮਰਜ਼ੀ ਘਕਾ ਲਾ।
ਉੱਥੋਂ ਦੀ ਇੱਕ ਗੱਲ ਹੈ, ਇਹ ਵੀ ਇੱਥੋਂ ਦੀ ਇੱਕ ਗੱਲ ਹੈ। ਲੈ ਦੱਸ।
ਚੌਂਕ ਬਣਾਇਆ ਕਾਹਦੇ ਖਾਤਰ ਹੈ?
ਚੌਕ ਤਾਂ ਇਹਨੇ ਨਹੀਂ ਬਣਾਤਾ।
ਹਾਂ ਕੀ ਹੈ ਬੁੜੀ ਜੀ ਓਏ, ਜਵਾਕ ਨੂੰ ਲਈ ਬੇਟੇ, ਕੀ ਕਾਰਨ ਇਹਦਾ?
ਦੇਖ ਬਈ, ਬਠਿੰਡਾ ਪੂਰੀ ਤਰੱਕੀ ਕਰੀ ਖੜਾ ਬਈ।
ਨਹੀਂ ਉਹ ਚੌਂਕ ਦਾ ਇਹਦਾ ਮਤਲਬ ਕੀ ਹੈ?
ਕਿਵੇਂ ਇਹਨੂੰ ਹੱਥ ਵਾਲਾ ਚੌਂਕ ਕਹਿੰਦੇ ਹੋਣਗੇ, ਇੱਥੇ ਮੱਛੀ ਚੌਂਕ ਆ।
ਆਏ ਹਾਏ ਓਏ ਓਏ ਆ ਚੱਕਰ ਮੈਂ ਦੱਸਦਾ ਓਏ, ਮੈਂ ਦੱਸਦਾ ਕੰਦ ਪੈਣ ਖੜ ਚੱਕ ਲਿਆ
ਬੱਚਾ ਯਾਰ ਇਹਦੇ ਹੱਥ 'ਚ ਜ਼ੂਮ ਕਰਕੇ ਚੱਕ।
ਇਹ ਆ ਵੀ ਚੱਕ ਲਈਆਂ ਸੀ।
ਭੈਣ ਦੇ ਯਾਰ ਦੀ ਦੱਸ ਅੱਗ ਬੁਝਾਉਣੀ ਐ ਤੈਂ ਮੂਹਰੇ
ਐਂ ਦਾ ਕੱਚੀ
ਘਾ ਦੇ
ਸਿੜਤੀ ਸੀ ਭੈਣ ਦੀ ਨੇ ਸਕੂਟਰੀ ਲਿਆ ਕੇ।
ਪਿੱਛੇ ਕੀ ਆਉਂਦਾ ਓਏ? ਉਹ ਤੇ
ਇਹ ਜਿਵੇਂ ਹਰਿਆਣੇ ਦੇ ਵਿੱਚ
ਤਹਾਂ ਦੀ ਟੱਪੀ ਜਾਂਦਾ। ਉਹ ਬੁੜੀ ਬਿਸਕੁਟ ਲਈ ਖੜੀ ਆ, ਫੜ ਲਿਆ ਓਏ ਪਾਰਲੇ ਜੀ।
ਇਹ ਲੈ ਆ ਬਣਾ ਦੇਣਾ।
ਆ ਭੈਣ ਦਾ ਯਾਰ
ਆਹ ਦੇਖ ਲੈ ਤਰਪਾਲ ਦਾ ਬਣਾਇਆ ਇਹਨੇ, ਦੇਖ ਲਓ।
ਹੌਲੀ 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 ਮੜਾ ਹੌਲੀ ਹੌਲੀ।
ਆਹ ਦੇਖ ਲੈ,
ਗਲਤ ਗੱਲ ਹੈ ਇਹਦੇ ਖਾਤਰ ਇਹ।
ਆਏ ਆ ਜਾ ਰਹੇ ਆ ਜੀ, ਦੇਖੋ।
ਹੋਰਾਂ ਤਾਂ ਗਲਤ ਗੱਲ ਆ ਤਰਪਾਲ।
ਆਹ ਗਲਤ ਗੱਲ ਆ ਬਈ
ਉਹ ਮੂਹਰੇ ਦੇਖ ਲੈ ਤਰਪਾਲ ਵਾਲਾ।
ਪੂਰੀ ਗਲਤ ਗੱਲ ਹੈ, ਪੂਰੀ ਜਮਾ ਫੁੱਲ ਗਲਤ ਗੱਲ ਹੈ।
ਟਰਾਲੇ ਵਾਲੇ ਦੀ ਨਾ।
ਤਰਪਾਲ ਵਾਲਾ ਕੰਮ ਇਹਦਾ ਗਲਤ ਆ ਬਈ।
ਜਦੋਂ ਬਣਾ ਲਾ। ਅੱਛਾ,
ਜੇ ਮੋਟਰਸਾਈਕਲ ਦੇ ਅੱਖਾਂ ਵਾਲੇ ਤੇ
ਇਹ ਪੂਰੀ ਗਲਤ ਗੱਲ ਆ ਬਈ।
ਇਹ ਆ ਦੇਖੀ ਲੈ ਯਾਰ, ਲੋਕ ਦੇਖਦੇ ਕੋਈ ਨਹੀਂ ਕਾਨੂੰਨ ਬਾਈ, ਕਾਨੂੰਨ ਵਿਵਸਥਾ ਆਪਣੇ ਹੈ ਨਹੀਂ। ਲੈ ਇੱਧਰ ਦੇਖੋ, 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 ਏਦਾਂ ਹੀ
ਮੰਨਦਾ ਤੇ
ਉਹ ਕਿਵੇਂ ਮਣਕਾਰੀ ਉੜਦੀ ਜਾਂਦੀ ਹੈ ਨਾ।
ਸ਼ਰੇਆਮ ਹੀ। ਹਾਂ, ਐਂ ਤਾਂ ਆਪਣੇ ਐਕਸੀਡੈਂਟ ਹੁੰਦੇ ਨੇ ਯਾਰ।
ਇੱਧਰ ਬਈ, ਇੱਧਰ ਚੱਲ ਗਏ ਬਈ।
ਬਸ ਸਿੱਧਾ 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 ਸਿੱਧਾ, ਬਿਲਕੁਲ ਸਿੱਧਾ ਬਾਈ।
ਆਹ ਦੇਖੋ, ਆਹ ਚੌਂਕ ਦੇਖ ਲਓ ਤੁਸੀਂ।
ਮੈਂ ਵੀ ਪਹਿਲਾ ਚੌਂਕ ਆ ਗਿਆ।
ਇਹ ਕਿਹੜਾ ਚੌਂਕ ਵੱਜਦਾ ਬਈ? ਬੀਬੀ ਵਾਲਾ ਕਿ ਕਿਹੜਾ?
ਲਾਲ ਬੱਤੀ। ਬੀਬੀ ਵਾਲਾ ਤਾਂ ਉਧਰ ਰਹਿ ਗਿਆ।
ਅੱਛਾ, ਭਿੰਡੀਆਂ।
ਹਲੋ।
ਅੱਛਾ, ਮੈਂ ਤਾਂ ਹੋਰ ਹਿਸਾਬ ਲਾਇਆ ਸੀ।
ਕਿਵੇਂ?
ਮੈਂ ਆਖਿਆ ਕਿ ਇਹ ਕੱਚਾ ਨਾ ਛੱਡਿਆ ਕੋਈ ਥੁੱਕਣ ਥੱਕਣ ਵਾਸਤੇ ਵੀ ਗੱਡੀਆਂ ਵਾਲੇ ਥੁੱਕਦੇ ਆ ਜਾਂਦੇ ਜਾਂਦੇ।
ਆ ਠੀਕ ਆ। ਹਾਂ ਹਾਂ ਵੀ ਠੀਕ ਆ।
ਮੈਂ ਤਾਂ ਇਹ ਹਿਸਾਬ ਲਾਇਆ ਸੀ ਫਿਰ।
ਇਹ ਤਾਂ ਇੱਕ ਤਾਂ ਸੁੰਦਰਤਾ ਵੱਧਦੀ ਹੈ ਰੋਡ ਦੀ ਯਾਰ, ਇੱਕ ਇਹ ਇਹਦੇ ਵਾਲਾ ਕਰਦਾ ਹੈ।
ਅੱਛਾ, ਲਾਈਟਾਂ ਨਹੀਂ ਪੈਂਦੀਆਂ। ਹਾਂ, ਇਹ ਗੱਲ ਤਾਂ ਤੇਰੀ ਠੀਕ ਹੈ ਨਾ।
ਤੂੰ ਤਾਂ ਹੋਰ ਕੁਛ ਹੀ ਸਮਝੀ ਬੈਠਾ ਸੀ ਫਿਰ।
ਲੈ ਵੀ ਦੂਜਾ ਵੀ ਚੌਂਕ ਪੈ ਗਿਆ।
ਮੈਂ ਤਾਂ ਫਿਰ ਹੋਰ ਕੁਛ ਸਮਝ ਲਿਆ।
ਸਿੱਧੀ ਚੱਲਾਂਗੇ ਜਮਾ ਚੌਕ ਕੱਟ ਕੱਟ ਕੇ।
ਸਿੱਧੇ ਬਈ।
ਹਾਂ ਬਾਈ ਸਿੱਧਾ।
ਕਿਹੜਾ ਚੌਂਕ ਆ ਗਿਆ?
ਇਹ ਵੀ ਨਹੀਂ ਪਤਾ ਭਰਾਵਾ ਕਿਹੜਾ ਚੌਂਕ ਆ।
ਪੜ੍ਹ ਲਿਆ ਕਰੋ ਬਈ ਚੌਂਕ।
ਝੱਡਾ ਚੌਂਕ।
ਮੈਨੂੰ ਲੱਗਦਾ ਅਗਲੇ ਚੌਂਕ ਤੇ ਲੱਗੀ ਹੋਊਗੀ ਬਲਦਾਂ ਦੇ ਬਲ ਦੋ ਬਲਦਾਂ ਦੀ ਤੇ ਇੱਕ ਕਿਸਾਨ ਦੀ।
ਬੱਬੀ ਕਿੱਥੇ ਉਤਰੂਗਾ ਬਈ?
ਗਾਹਾਂ ਦਾਰਾਂ ਜਾਂਦਾ ਮਲੋਟ ਵਾਲੀ ਆ ਉਸ ਤੇ।
ਤੁਰ ਜਾ ਕੇ ਜਮਾ ਐਂਡ ਤੇ ਉਹ ਤੂੰ ਪਹਿਲੀ ਤਾਰ ਰਹੇ ਆ।
ਹਾਂ ਨਾ ਉਹ ਦੂਰ ਆ। ਹਾਂ ਦੇਖ ਸਿੱਧਾ ਬਾਈ ਸਿੱਧਾ।
ਬਲਦਾਂ ਵਾਲੀ ਜੋੜੀ।
ਬਲਦਾਂ ਵਾਲੀ ਜਿਹੜੀ ਲੰਘ ਜਾਣ ਦੇ ਲੰਘ।
ਉਹ ਆ ਗਏ ਸੀ ਬਲਦਾਂ ਦੀ ਜੋੜੀ ਵਾਲੇ ਚੌਂਕ 'ਚ।
ਹੈਗੇ ਨੇ ਭੈਣ ਦੇ ਲੋੜੇ ਨੇ।
ਅੜ ਜਾ, ਲੈ ਇੱਥੋਂ ਬਣਾ ਲੈ।
ਦੇਖੋ ਜੀ,
ਕਿੱਥੇ ਜਾ ਗਿਆ ਤੂੰ?
ਮੰਨ ਲਓ ਖੜਾ ਨਾ ਕਿਸਾਨ, ਸਿੱਧਾ ਚੱਲ ਬਾਈ।
ਅੱਛਾ,
ਆਹ ਦੇਖ ਇਹਨਾਂ ਦਾ ਕਿੰਨਾ ਗਲਤ ਕੰਮ ਆ ਦੇਖੀ।
ਉਹ ਟੱਲੂ
ਆਹ ਟਰੱਕ ਜਮਾ
ਹੈਂ ਕੋ ਤਰਪਾਲ ਵੀ ਪਾ ਸਕਦੇ ਨੇ ਯਾਰ ਇਹ।
ਹੋਰ ਬਾਹਲਾ ਮਿੱਟ ਖਣੇ ਆਉਂਦੇ ਨੇ ਹਨਾ।
ਹੈਂ ਦੇਖ।
ਕਹ ਤੁਸੀਂ ਰੋਕ ਲਓ ਪਹਿਲਾਂ, ਇਹਨੂੰ ਰਾਏ ਦੇ ਦਿਓ ਬਈ ਤਰਪਾਲ ਪਾਓ।
ਹੋਰ ਫਿਰ ਨਾ ਹੱਕ ਕਾਨੂੰਨ ਚ ਤਾਂ ਸਹੀ ਚ ਤਾਂ ਹੈ ਹੈ ਚਲਾਨ ਹੈ ਇਹਦਾ, ਲੁਕੋ ਸਕਦੇ ਨੇ ਇਹਨਾਂ ਨੂੰ ਬਈ।
ਨਹੀਂ ਸਹੀ ਗੱਲ ਹੈ, ਇੱਕ ਚਲਾਨ ਹੈ ਇਹਦਾ। ਹਾਂ
ਟਰੱਕਾਂ ਵਾਲਿਆਂ ਨੂੰ ਕੌਣ ਪੁੱਛਦਾ ਹੈ? ਇਹਨਾਂ ਦਾ ਚਲਾਨ ਹੁੰਦਾ ਟਰਾਲੀਆਂ ਟੱਪਿਆਂ ਵਾਲਿਆਂ ਦਾ, ਛੋਟਿਆਂ ਦਾ।
ਹਾਂ
ਮਾਰਾ ਤਾਂ ਛੋਟਾ ਹੋ ਜਾਂਦਾ ਹੈ।
ਹਾਂ ਉਹ ਆਪਣੇ ਮਾਨਸਾ ਉਹਦੀ ਘੇਰ ਲਿਆ ਸੀ ਪਰਸੋਂ ਡੈਪਰ ਵਾਲਾ।
ਹਾਂ, ਟਰਾਲੀਆਂ ਵਾਲਾ। ਹਾਂ,
ਅਸੀਂ ਤਾਂ ਕਿਸੇ ਨੂੰ ਲੈ ਕੇ ਬੈਠੋਗੇ ਅੱਜ, ਹੋਰ ਖੜੀਆਂ ਕਰਾਉਂਗੇ।
ਕਿਉਂ ਓਏ?
ਦੇਖ ਲਈ ਤਕਦੀਰ ਅਸੀਂ।
ਉਹ ਵੀਡੀਓ ਤਾਂ ਫਿਰ ਆਲਾ ਹੁਣ ਨਹਿਰਾਂ 'ਚ ਪਾਣੀ ਆ ਗਿਆ ਨਾ।
ਆਹ ਦੇਖੋ ਸ਼ੇਰ ਕਿੰਨਾ ਘੈਂਟ ਲਿਖਿਆ ਨਾ, ਦੇਖ ਲਈ ਲਈ ਤਕਦੀਰ ਅਸੀਂ।
ਲੱਤ ਦਾ ਭਲਾ
ਗਾਹਾਂ ਕੀ ਲਿਖਿਆ ਸੀਗਾ, ਪੜ੍ਹ ਓਏ।
ਅਸੀਂ ਬਣ ਜਾਣਾ ਹੀਰੇ, ਸਾਡੀ ਵਾਰੀ ਆਉਣ ਦੇ।
ਹਾਂ ਸਾਡੀ ਵਾਰੀ ਆਉਣ ਦੇ।
ਇਹ ਤਾਂ ਗੀਤ ਵੀ ਹੈ, ਦੇਖ ਲਵੀਂ ਤਕਦੀਰੇ
ਹਾਂ ਸ਼ੇਰ
ਸੀ ਬਣ ਜਾਣਾ ਹੀਰੇ, ਸਾਡੀ ਵਾਰੀ ਆਉਣ ਦੇ, ਪਾਣੀ ਦੀ ਘੋਰ ਲਾ ਦੇ ਕਣਕ ਦੀ।
ਹੀਰੇ, ਸਾਡੀ ਵਾਰੀ ਆਉਣ ਦੇ। ਸੁਣਾਉਣਾ ਗਾਣਾ, ਸੁਣਾਉਣਾ ਗਾਣਾ ਹੋ ਜਾਂਦੀ ਆ ਮੇਲ ਦੀ।
ਬੋਲ ਬੋ।
ਦੇਖ ਕਿਉਂ ਓਏ ਓਏ ਯਾਰ ਗੇਲਿਆ ਗੇਲਿਆ।
ਦਾਨ ਵਾਲੇ ਰੋਡ ਹੋ ਗਿਆ ਇਹ ਜਾ ਮੈਂ ਸ਼ਨੀਰ ਦਾ।
ਦਾਨੇ ਵਾਲਾ ਰੋਡ ਇਹ ਜੀ ਸੀ ਬਈ।
ਆਪਣੇ ਤਾਂ ਵੀ ਮਰ ਜਾਣ
ਹਾਈ
ਪਾਣੀ ਸਾਫ਼ ਕਰਤਾ।
ਡਿੱਗ ਡਿੱਗ ਕੇ।
ਹੌਲੀ ਓਏ।
ਹੋ ਗਏ ਟੈਂਡਰ ਪਾਸ ਬਣੂਗਾ।
ਇਹ ਵੀ ਪਿੰਡ ਦੀ ਉਹ ਹੁੰਦੀ ਹੈ, ਲੋਕਾਂ ਨੇ ਪਿੰਡ ਵਾਲਿਆਂ ਨੇ ਨਾ ਨਾਲੀਆਂ ਦਾ ਪਾਣੀ ਛੱਡ ਛੱਡ ਕੇ
ਸ਼ਨੀਰ ਵਾਲਾ ਭੈਣ ਦਾ ਆਇਆ ਹੋਇਆ ਜਦੋਂ ਨੂੰ ਡੱਕਾ ਤੇ ਉਹਨੂੰ ਬੜਕਾ
ਲੈ ਜੀ ਆਪਾਂ ਹੋ ਮੁਕਤਸਰ ਤੇ ਜਾ
ਨਾ ਬਣ ਜੂਣ ਤਾਂ ਪੰਜ ਛੇ ਮਹੀਨਿਆਂ ਚ ਹੀ ਬਣ ਜੂ।
ਸੂਏ ਤੋਂ ਪਹਿਲਾਂ ਸਹੀ ਆ।
ਓਏ ਹਜੇ ਆਪਾਂ ਕਿੰਨੀ ਕੁ ਬਾਟ ਹਜੇ ਪਈ ਆਪਣੀ ਓਏ
ਬਸ ਆਪਾਂ ਬਠਿੰਡਾ ਪਾਰ ਕਰਕੇ ਆਹ ਥਰਮਲ ਵਾਲਾ ਪਲਾਟ ਆ ਗਿਆ, ਉਹ ਆ ਗਿਆ ਰੋਡ।
ਬਠਿੰਡਾ?
ਉਹ ਆ ਗਿਆ ਮੈਂ ਹੁਣ ਮੂਹਰੇ ਆ।
ਹਾਂ
ਬਾਈ ਤੂੰ ਅਗਲਾ ਪਿੰਡ ਹੀ ਆਊ ਗਿੱਦੜ ਦਾ।
ਕਿਹੜਾ
ਨਾ ਫਿਰ ਆਏ ਆ, ਮੈਂ ਕਿਹਾ ਬਾਈ ਨੂੰ ਫੋਨ ਕਰ ਲੈਂਦੇ ਯਾਰ
ਹਾਂ ਕਰ ਲੋ ਫੋਨ ਉਹਨੂੰ
ਬਸ ਉਹਨੂੰ ਕਹਿੰਦਾ ਬਸ ਟੱਪਿਆ ਬਠਿੰਡਾ ਬਾਈ, ਮੁਕਤਸਰ ਵਾਲੀ ਸੜਕ ਵਾਲਾ ਰੋਡ ਟੱਪਿਆ ਕਦੇ।
ਵੀ ਬਾਈ ਕਿੱਥੇ ਜੇ ਹੈ।
ਉਹ ਅੱਜ ਦਾ ਬਾਬਾ ਪਿਆ
ਕਿੰਨਾ ਪਿਆ ਇੱਥੇ ਪੜੋਗਾ ਪੈਂਦਾ ਤੇ
ਚੱਲ ਫਿਰ ਮੜਾ
ਮੰਨਦਾ ਵੀ ਦੇਖ ਬਈ ਮੰਨਦਾ।
ਪੜੋ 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 ਪੜੋ। ਮਲੋਟ ਮਲੋਟ
ਹਾਜ਼ਰ ਕਾ ਸ੍ਰੀ ਮੁਕਤਸਰ ਸਾਹਿਬ ਮਲੋਟ।
ਮਲੋਟ ਚੌਂਤੀ ਆ, ਮਲੋਟ ਤੋਰਾਂਗਾ
ਭੈਣ ਕੱਟਿਆ ਗਿਆ ਤਾਂ
ਜਾਓ।
ਚਲਾਈ ਦਾ WhatsApp ਬੈਠੇ
ਜੀ। ਆਪਾਂ ਮਲੋਟ ਵਾਲੇ ਰੋਡ ਦੇ ਘੋਗੇ ਅੱਗੇ ਜਾ ਕੇ ਘੁੱਕਾਂਗੇ, ਸੌਰੀ ਸਿੱਧਾ ਜਾਣ ਦੇ ਬਈ।
ਇੱਕ ਚਾਰ ਦਾ ਬਣਾਦਾ ਕਹਿੰਦੇ ਆ, ਇੱਕ ਤਿੰਨ ਦਾ ਬਣਾਦਾ, ਅੱਠ ਮਿੰਟਾਂ ਦਾ। ਵਾਲੇ ਸੜਕਾਂ ਜਿਵੇਂ ਕੀ ਨਿਕਲੀਆਂ
ਬਸ ਹੁਣ ਤਾਂ ਅੱਜ ਦਾ ਬਾਅਦ ਹਲਕੇ ਤੇ ਰੀਲ ਰੂਲ ਬਣਾ ਦੇ ਕੋਈ ਰੀਲ ਬਣਾ ਸਾਰਾ ਨਾਟਕ ਹੋਣਾ ਹੁਣ ਲਾਈ ਸੜਕ ਤੇ ਕਰ ਲਓ ਪ੍ਰੋਗਰਾਮ ਪਾ ਦੂੰਗਾ ਮੈਂ।
ਹੈ। ਗਾਣਾ ਗਾ ਲਿਆ, ਗਾਣਾ ਗਾ ਲਿਆ ਵਿੱਚ
ਆ ਗਿਆ।
ਗਾਣਾ ਤਾਂ ਗਾਣਾ ਗਾ ਦੂੰ।
ਆਪੇ ਇਹ ਤਾਂ ਫੋਨ
ਆ। ਕਰੀ ਗੱਲ ਯਾਰ ਬਾਈ ਨੇ, ਉਹਦਾ ਕਰੀ ਗੱਲ ਯਾਰ ਬਾਈ ਨੇ ਜਰਕਦੇ ਨੇ ਲੈ।
ਇਹਨੂੰ ਕਰਾ ਦਿੰਦੇ ਤਾਂ ਕਰਾ।
ਲੈ ਫੜਾ ਠੀਕ ਮੈਂ
ਹਾਂਜੀ, ਇੱਕ ਵਾਰੀ ਫੇਰ ਹਾਜ਼ਰ ਹੋਏ ਆ ਆਪਣੇ ਬਲੌਗ ਦੇ ਵਿੱਚ ਤੇ ਹੁਣ ਅਸੀਂ ਇਹ ਦੱਸਣਾ ਚਾਹੁੰਦੇ ਸੀਗੇ ਵੀ ਅਸੀਂ ਜਾ ਆਏ ਭਾਈ ਜਿੱਥੇ ਜਾਣਾ ਸੀ।
ਚੱਲ ਜੇ ਮੈਂ ਇੱਧਰ ਦੀ ਟੱਪਿਆ ਫਿਰ ਤਾਂ ਮੈਂ ਲੈ ਜੂੰਗਾ।
ਜਾਣਾ ਕਿੱਥੇ ਸੀਗਾ?
ਹਾਂ, ਫਿਰ ਤਾਂ ਮੈਂ ਲੈ
ਸਾਡੀ ਮੰਨ ਲਓ ਇੰਟਰਵਿਊ ਸੀਗੀ ਤੇ ਵਧੀਆ ਮਤਲਬ ਘੈਂਟ ਕੰਮ ਹੋਇਆ, ਪੋਡਕਾਸਟ ਕਹਿ ਲਓ, ਇੰਟਰਵਿਊ ਕਹਿ ਲਓ।
ਪੌਡਕਾਸਟ
ਜਾਂਦਾ।
ਚੈਨਲ ਦਾ ਨਾਮ ਬੋਲਦੇ ਬਾਈ ਦਾ, ਜਿਹੜੇ ਤੇ ਆਪਣੀ ਇੰਟਰਵਿਊ ਆਊਗੀ,
ਹਾਂ, ਮੈਂ ਉਹ ਚੈਨਲ ਆਜ਼ਾਦ
ਯਾਦ ਵਿੱਚ ਪੰਜਾਬ
ਹਿੰਦ ਚੈਨਲ
ਵਿਦ ਪੰਜਾਬ, ਇਸ ਚੈਨਲ ਦੇ ਉੱਤੇ ਸਾਡੀ ਇੰਟਰਵਿਊ ਹੋਊਗੀ। ਤਰੀਕ ਤੁਹਾਨੂੰ ਅਸੀਂ ਦੱਸਾਂਗੇ ਤੇ ਵੀਰ ਬਣ ਕੇ ਇਹ ਚੀਜ਼ ਨੂੰ ਵੀ ਸਾਡੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਹਨਾ। ਤੇ ਬਾਈ ਇੰਨੇ ਚ ਹੌਸਲਾ ਮਿਲ ਜਾਂਦਾ ਯਾਰ, ਹੋਰ ਕੀ ਹੈ। ਜੇ ਹੁਣ ਲੱਗੇ ਆ ਤਾਂ ਪਾਰ ਵੀ ਲੰਘੀਏ। ਪਾਰ ਕਿਹਦੇ ਸਿਰ ਤੇ ਲੰਘਾਂਗੇ? ਆ ਜਾ ਉਰਾਂ ਓਏ।
ਸੋਡੇ ਸਿਰ ਤੇ
ਪਾਰ ਕਿਹਦੇ ਲੰਘਾਂਗੇ? ਤੁਹਾਡੇ ਸਿਰ ਤੇ। ਤੁਸੀਂ ਸਾਨੂੰ ਦੇਖੋਗੇ, ਰਿਸਪੌਂਸ ਦਿਓਗੇ, ਹਨਾ, ਵੀਡੀਓ ਨੂੰ ਲਾਈਕ ਕਰੋਗੇ, ਸ਼ੇਅਰ ਕਰੋਗੇ ਤੇ ਆਹੀ ਆ ਬਾਈ ਯਾਰ, ਕੀ ਕਰਨਾ, ਸ਼ੇਅਰ ਹੀ ਕਰਨਾ ਹੱਥ ਨਾਲ, ਕੋਈ ਪੈਸਾ ਨਹੀਂ ਲੱਗਦਾ ਇਹਦਾ ਤੇ ਕੋਈ ਬਾਹਲੀ ਮਿਹਨਤ ਵੀ ਨਹੀਂ ਲੱਗਦੀ।
ਹਾਂ
ਠੀਕ ਹੈ ਜੀ। ਤੇ ਬਾਕੀ ਬਾਬਾ ਭਲੀ ਕਰੇ ਤੇ ਇਸ ਚੈਨਲ ਨੂੰ ਵੀ ਸਾਡੇ ਨੂੰ ਇਹਦੇ ਤੇ ਵੱਧ ਤੋਂ ਵੱਧ ਜੁੜੋ। ਅੰਮ੍ਰਿਤ ਟੀਵੀ ਉੱਨੀ ਸੌ ਤਰਾਨਵੇਂ ਨੱਬੇ, ਸੌਰੀ ਨੱਬੇ, ਤੇ ਇਹਦੇ ਤੇ ਆਪਣੇ ਬਲੌਗ ਆਉਂਦੇ ਨੇ, ਐਂਟਰਟੇਨਮੈਂਟ ਵਾਲੀਆਂ ਆਪਣੀਆਂ ਜਿਹੜੀਆਂ ਆਉਂਦੀਆਂ ਨੇ ਉਹ ਆਉਂਦੀਆਂ ਨੇ ਗੁਰਪ੍ਰੀਤ ਸਿੱਧੂ ਨੱਬੇ ਚੁਰਾਨਵੇਂ ਤੇ ਗੇਲ ਮਾਨਸਾ
ਨੱਬੇ ਗੋਦੜ ਤੋਂ ਬਣਾ ਚੁਰਾਨਵੇਂ
ਗੇਲ ਮਾਨਸਾ ਵਾਲਾ।
ਫੇਸਬੁੱਕ। ਠੀਕ ਹੈ ਜੀ।
ਨਾ ਮੁੰਡਾ
ਤੇ ਬਾਕੀ ਬਾਬਾ ਮਿਹਰ ਕਰੇ। ਇਹ ਆ ਦੇਖੋ ਇਧਰ ਸੰਤਰਿਆਂ ਦੀਆਂ ਰੇਹੜੀਆਂ ਲੱਗੀਆਂ ਪਈਆਂ ਨੇ ਇਹ, ਤੇ ਬਾਕੀ ਰੋਡ ਦੇ ਉੱਤੇ ਗੱਡੀ ਜਾਂਦੀ ਹੈ ਸੌਂਦੀ ਤੁਰੀ। ਠੀਕ ਹੈ ਜੀ।
ਦੇਖੋ ਜੀ, ਆ ਕੀ ਰਹਿ ਗਿਆ? ਬਿਰਕ ਖੁਰਦ ਹੈ ਜਿਹੜਾ ਬਠਿੰਡੇ ਕੋਲੇ। ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ। ਉਹ ਵੱਡਾ ਪੁਲ ਚੜਾਂਗੇ ਤੇ ਗੱਡੀ ਕੋਈ ਅਸੀਂ ਕ੍ਰਾਸ ਕਰ ਲੈਨੇ ਆ ਤੇ ਕੋਈ ਸਾਨੂੰ ਕ੍ਰਾਸ ਕਰ ਲੈਂਦਾ। ਠੀਕ ਹੈ ਜੀ।
ਕਰੀ ਕਰੋ ਸੀ ਜਨੇ ਤੜਕੇ ਦੇ।
ਹਾਂ, ਬਠਿੰਡਾ ਬਾਈ ਕਿਲੋਮੀਟਰ ਰਹਿ ਗਿਆ ਜੀ ਤੇ ਬਾਬਾ ਭਲੀ ਕਰੇ, ਯਾਤਰਾ ਸਫਲ ਕਰੇ। ਠੀਕ ਹੈ ਜੀ, ਮਿਲਦੇ ਹਾਂ ਅੱਗੇ ਜਾ ਕੇ। ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ।
ਗੇਟ ਆਇਆ ਤੇਰੇ ਮਗਰ।
ਤੂੰ ਤਾਂ ਦੋ ਰੁਪਏ ਮੰਗਿਆ ਵਰਗਾ ਨੇ ਚੱਪਲਾਂ ਪਾਉਣੀਆਂ ਨੇ।
ਨੇ ਰੁਪਈਏ ਮੰਗਦਾ ਮੈਂ।
ਹਾਂ, ਗੱਲ
ਹੋਰ ਹੁਣ ਹੁਣ ਤਾਂ ਮੈਂ ਮਟਿਆਰ ਹੋ ਗਿਆ, ਮੇਰਾ ਵਿਆਹ ਕਰ।
ਉਹ ਨਾ ਮਟਿਆ ਨਾ ਹੁੰਦਾ ਤੂੰ ਤਾਂ ਗੱਭਰੂ ਏ।
ਤਿਆਰ ਹੋ ਗਿਆ ਮੇਰਾ ਵਿਆਹ ਕਰ ਦੇ।